ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Gillpreet। ਅੱਜ ਆਪਣਾ ਵੀਰ ਅੰਮ੍ਰਿਤਪਾਲ ਆਇਆ ਆਪਣੇ ਕੋਲੇ ਤੇ ਵੀਰ ਦਾ ਹੈਗਾ ਰਿਕਵਰੀ ਬਰਥਡੇ। ਤੇ ਪਹਿਲਾ ਟਾਈਮ ਸਾਡੇ ਕੋਲ ਹੈ ਨਹੀਂ ਸੀ ਉਦੋਂ ਤੇ ਕੇਕ ਕੱਟਿਆ ਨਹੀਂ ਗਿਆ, ਤੇ ਅੱਜ ਇਹਦਾ ਵੀਰ ਦਾ ਕੇਕ ਵੀ ਕੱਟਾਂਗੇ ਤੇ ਦੋ ਸ਼ਬਦ ਇਹ ਤੋਂ ਵੀ ਸੁਣਾਂਗੇ ਰਿਕਵਰੀ ਬਾਰੇ।
ਹਾਂਜੀ, ਮੈਂ ਨੌਂ ਮਹੀਨੇ ਬਈ ਨਸ਼ਾ ਕਰਿਆ ਗਿਆ, ਚਿੱਟਾ ਮੈਂ ਸੀਗਾ ਲਾਉਂਦਾ, ਇੰਜੈਕਸ਼ਨ ਲਾਉਂਦਾ ਸੀਗਾ। ਨੌਂ ਮਹੀਨੇ ਦੇ ਵਿੱਚ ਮੈਂ ਮਤਲਬ ਆਪਦੇ ਘਰ ਦੀ ਇੰਨੀ ਕੁ ਬਰਬਾਦੀ ਕਰਤੀ ਵੀ ਮੈਂ ਰੋਡ ਤੇ ਲਿਆਤੇ ਆਪਦੇ ਘਰ ਦੇ। ਤੇ ਉਦੋਂ ਬਾਅਦ ਮੇਰਾ ਬਾਈ ਅੱਗੇ ਨਾਲ ਪਹਿਲਾਂ ਤੋਂ ਲਿੰਕ ਸੀ, ਇੱਕ ਮੇਰਾ ਸੀਗਾ ਮੁ- ਮੁੰਡਾ ਮਿੱਤਰ ਜੀਵਨ ਭੁੱਲਰ, ਇਹ ਆਏ, ਮੈਨੂੰ ਲੈ ਕੇ ਆਏ, ਮੈਂ ਇੱਥੇ ਟ੍ਰੀਟਮੈਂਟ ਲੈਤਾ। ਅੱਜ ਮੈਂ ਨਸ਼ੇ ਤੋਂ ਚੌਦਾਂ ਮਹੀਨੇ ਹੋ ਗਏ ਦੂਰ ਆ ਤੇ ਮੈਂ ਬਹੁਤ ਵਧੀਆ ਜ਼ਿੰਦਗੀ ਜਿਉ ਰਿਹਾ ਗਾ। ਨਸ਼ੇ 'ਚ ਜਿੱਥੇ ਮੈਂ ਹਰ ਰੋਜ਼ ਤੜਫਦਾ ਸੀਗਾ, ਕਦੇ ਘਰਦਿਆਂ ਨਾਲ ਲੜਨਾ, ਕਦੇ ਮੈਂ ਬਾਹਰ ਕਿਤੇ ਕਿਸੇ ਤੋਂ ਪੈਸੇ ਮੰਗਣੇ, ਅੱਜ ਮੈਂ ਕਿਸੇ ਚੀਜ਼ ਦਾ ਮੁਹਤਾਜ ਨਹੀਂ, ਆਪਦਾ ਵਧੀਆ ਜ਼ਿੰਦਗੀ ਜਿਉਂਦਾ ਗਾ। ਮੈਂ ਸਾਰਿਆਂ ਨੂੰ ਇਹੀ ਕਹਿੰਦਾ ਵੀ ਨਸ਼ਾ ਛੱਡ ਕੇ ਇੱਕ ਵਾਰੀ ਦੇਖੋ, ਜਿਹੜੇ ਆਹ ਸਵਾਦ ਆ ਉਹ ਨਸ਼ੇ 'ਚ ਸਵਾਦ ਨਹੀਂ ਗਾ।
ਓਕੇ ਓਕੇ, ਚਲੋ ਬੜੀ ਖੁਸ਼ੀ ਵਾਲੀ ਗੱਲ ਹੈ ਯਾਰ ਹਨਾ ਕਿ ਭਰਾ ਆਪਾਂ ਨੂੰ ਕਾਫੀ ਪੁਰਾਣਾ ਜਾਣਦਾ ਸੀ, ਪਰ ਜਦੋਂ ਪਹਿਲਾਂ ਮਿਲਦਾ ਸੀ ਇਸ ਲਾਈਨ 'ਚ ਹੈ ਨਹੀਂ ਸੀ, ਪਤਾ ਨਹੀਂ ਕੀ ਠੋਕਰ ਵੱਜੀ, ਕੀ ਮਾੜਾ ਸਮਾਂ, ਪਤਾ ਨਹੀਂ ਮਾੜੀ ਸੰਗਤ ਨਾਲ ਭਰਾ ਜੁੜ ਗਿਆ ਤੇ ਗਲਤ ਰਾਹ ਪੈ ਗਿਆ ਹਨਾ। ਚਲੋ ਬਾਅਦ ਵਿੱਚ ਇਹ ਸਾਡੇ ਸਾਰੇ ਭਰਾਵਾਂ ਨਾਲ ਜੁੜ ਕੇ ਹਨਾ ਇੱਕ ਵਧੀਆ ਜ਼ਿੰਦਗੀ ਅੱਜ ਜੀ ਰਿਹਾ। ਇਹਨੂੰ ਚੌਦਾਂ ਮਹੀਨੇ ਹੋ ਗਏ ਅੱਜ ਨਸ਼ੇ ਤੋਂ ਦੂਰ ਹੋਇਆ। ਤੇ ਬਾਕੀ ਹੁਣ ਤੇਰਾ ਦਿਲ ਨਹੀਂ ਦੁਬਾਰਾ ਕਰਦਾ ਫਿਰ?
ਨਾ ਬਈ, ਜਮਾਂ ਨਹੀਂ, ਬਿਲਕੁਲ ਨਹੀਂ। ਜਿਹੜੇ ਆਹ ਸਵਾਦ ਆ ਬਈ ਉਹ ਨਸ਼ੇ 'ਚ ਕਿੱਥੇ ਸੀਗੇ।
ਉਹ ਸਵਾਦ ਸੀ ਨਸ਼ੇ ਕਰਨ ਵਾਲਾ ਹਨਾ, ਉਹਦੀ ਤਾਂ ਬਰਬਾਦੀ ਸੀ, ਗਾਲਾਂ ਸੀ, ਮਾਂ ਦੇ ਹੰਝੂ, ਭੈਣ ਦੇ ਹੰਝੂ, ਘਰਦਿਆਂ ਦੇ ਹੰਝੂ ਹਨਾ, ਸਾਰੇ ਰੋਂਦੇ ਆ।
ਹਾਂਜੀ। ਹਾਂਜੀ ਬਈ।
ਛੱਡਣ 'ਚ ਕੀ ਮਿਲ ਗਿਆ ਇਹੋ ਜਿਹਾ?
ਬਈ ਛੱਡਣ 'ਚ ਤਾਂ ਨਜ਼ਾਰੇ ਆ। ਪਹਿਲਾਂ ਤਾਂ ਜਮਾ ਮਤਲਬ ਸੜੇ ਵੇ ਸੜੇ ਵੇ ਬੰਦੇ ਦੇ ਵੀ ਪੈਰੀ ਹੱਥ ਲਾ ਲਾ ਕੇ ਵੀ ਪੈਸੇ ਮੰਗਣ ਵਾਲੀ ਗੱਲ ਸੀਗੀ। ਅੱਜ ਭਾਵੇਂ ਜੇਬ 'ਚ ਇੱਕ ਰੁਪਈਆ ਨਾ ਹੋਵੇ ਤਾਂ ਵੀ ਵਧੀਆ ਆਪਦੀ ਜ਼ਿੰਦਗੀ ਜਿਉਂਦੇ ਆ। ਕਿਸੇ ਚੀਜ਼ ਦਾ ਇਹ ਨਹੀਂਗਾ ਵੀ ਆਹ ਚੀਜ਼ ਹੈ ਨਹੀਂ ਗੀ ਵੀ ਮੈਨੂੰ ਕਿਸੇ ਚੀਜ਼ ਦੀ ਟੈਨਸ਼ਨ ਆ। ਸਰੀਰ ਰਿਕਵਰ ਆ, ਆਪਦਾ ਵਧੀਆ ਜ਼ਿੰਦਗੀ ਜਿਉਂਦਾ ਗਾ। ਇਕੱਲੀ ਰੋਟੀ ਦਾ ਇੱਕ ਉਹ ਆ, ਹੋਰ ਕਿਸੇ ਚੀਜ਼ ਦੀ ਐਂ ਨਹੀਂ ਹੈਗੀ ਵੀ ਵੀ ਸਵੇਰੇ ਇਹ ਟੈਨਸ਼ਨ ਹੋਊ ਵੀ ਅੱਜ ਮੈਂ ਆਹ ਚੀਜ਼ ਕਿੱਥੋਂ ਹੱਲ ਕਰੂੰਗਾ। ਆਪਦੀ ਵਧੀਆ ਜ਼ਿੰਦਗੀ ਜਿਉਂਦੇ।
ਵਧੀਆ।
ਵੀਰੇ ਸਭ ਤੋਂ ਤਕੜੀ ਮਜਬੂਰੀ ਇਹੀ ਹੁੰਦੀ ਆ ਵੀ ਨਸ਼ੇ ਦੇ ਦੌਰਾਨ ਵੀ ਸਵੇਰੇ ਉੱਠ ਕੇ ਜਿਹੜਾ ਆਪਾਂ ਨੂੰ ਨਸ਼ੇ ਦਾ ਹੱਲ ਕਰਨਾ ਪੈਂਦਾ। ਤੇ ਆਹ ਭਰਾ ਨੇ ਜੇ ਨਸ਼ਾ ਛੱਡਿਆ, ਇਹਦਾ ਮਤਲਬ ਇਹ ਨਹੀਂ ਵੀ ਅਸੀਂ ਇਹਨੂੰ ਕੋਈ ਟੀਕਾ ਲਾਤਾ ਜਾਂ ਕੋਈ ਇਹਨੂੰ ਦਵਾਈ ਦੇਤੀ। ਤੇ ਇਹ ਜਦੋਂ ਤੋਂ ਸਾਡੇ ਕੋਲ ਚੱਲ ਸੈਂਟਰ ਦੇ ਵਿੱਚ ਵੀ ਸੀ, ਉਹ ਤੋਂ ਬਾਅਦ ਵੀ ਸਾਡੇ ਨਾਲ ਫੋਨ ਤੇ ਗੱਲਬਾਤ, ਕਦੇ ਸਾਡੇ ਕੋਲ ਗੇੜਾ ਕੱਢ ਜਾਂਦਾ ਸੀ, ਦੋ ਚਾਰ ਦਿਨ ਲਾ ਜਾਂਦਾ ਸੀ, ਮਤਲਬ ਕਿ ਨਾਲ ਜੁੜ ਕੇ ਰਿਹਾ। ਜੇ ਕਹਿ ਦਾਂਗੇ ਵੀ ਅਸੀਂ ਤੁਹਾਨੂੰ ਕੋਈ ਦਵਾਈ ਇਹੋ ਜਿਹੀ ਦੇ ਦੇਣੀ ਆ ਜਿਹਨਾਂ ਤੁਸੀਂ ਨਸ਼ਾ ਛੱਡ ਦੋਗੇ, ਉਹ ਕੰਮ ਨਹੀਂ ਹੋਣਾ। ਨਾ ਤੁਹਾਨੂੰ ਉਂਗਲ ਫ- ਫੜ ਕੇ ਤੋਰਨਾ ਕਿਸੇ ਨੇ ਨਾਲ, ਤੇ ਇਹ ਤਾਂ ਤੁਸੀਂ ਆਪ ਹੀ ਤੁਰਨਾ ਤੇ ਰਸਤਾ ਤੁਹਾਨੂੰ ਅਸੀਂ ਦਿਖਾਵਾਂਗੇ, ਤੁਰਨਾ ਤੁਸੀਂ ਆ।
ਸਹੀ ਗੱਲ ਆ ਭਰਾਵਾਂ ਦੀ। ਇਹ ਨਸ਼ਾ ਇੱਕ ਇਹੋ ਜਿਹੀ ਚੀਜ਼ ਆ ਵੀਰੇ ਯਾਰ, ਸੌ ਸੌ ਕਿੱਲੇ ਵਾਲਿਆਂ ਨੂੰ ਮੰਗਤਾ ਬਣਾ ਦਿੰਦਾ, ਮਾੜਾ ਬੰਦਾ ਚੀਜ਼ ਕੀ ਆ। ਤੇ ਭਰਾ ਅੱਜ ਦੀ ਡੇਟ 'ਚ ਜੌਬ ਵੀ ਕਰ ਰਿਹਾ ਦਸ ਬਾਰਾਂ ਹਜ਼ਾਰ ਦੀ ਵਧੀਆ ਆਪਦੀ ਹਨਾ। ਨ- ਨਸ਼ਾ ਛੱਡਣ ਤੋਂ ਬਾਅਦ ਹੁੰਦਾ ਕੰਮ ਕਰ, ਕੰਮ ਕਾਰ ਵੀ ਭਰਾ ਕਰਦਾ ਪਿਆ, ਠੀਕ ਹੈ, ਨਸ਼ੇ ਤੋਂ ਵੀ ਦੂਰ ਆ, ਪਰਿਵਾਰ ਵੀ ਖੁਸ਼ ਆ। ਤੇ ਸਾਰੇ ਜਣਿਆਂ ਨੂੰ ਸਾਡੇ ਭਰਾਵਾਂ ਵੱਲੋਂ ਤੈਨੂੰ ਬਹੁਤ ਬਹੁਤ ਮੁਬਾਰਕਾਂ ਵੀਰੇ, ਜਿਉਂਦਾ ਵਸਦਾ ਰਹਿ, ਠੀਕ ਹੈ।
ਧੰਨਵਾਦ ਬਈ।
ਕਲੈਪਿੰਗ ਕਰ ਦੋ ਬਈ ਹੁਣ ਛੋਟੀਆਂ ਜਿਹੀਆਂ।
ਐਮ ਨਸ਼ਾ ਛੱਡ ਕੇ ਬਹੁਤ ਨਜ਼ਾਰੇ ਆ, ਨਾ ਕੱਢਣੇ ਪੈਂਦੇ ਕਿਸੇ ਦੇ ਹਾੜੇ ਆ।
ਲਿਆ ਬਈ, ਕੇਕ ਕੱਟੋ ਬਈ।
ਬੰਦ ਅੱਖਾਂ 'ਚ ਬਦਨਾਮੀ ਹੀ ਬਦਨਾਮੀ ਆ, ਖੁੱਲੀਆਂ ਅੱਖਾਂ 'ਚ ਚਮਕਦੇ ਸਿਤਾਰਾ। ਅੱਜ ਆਪਣੇ ਵੀਰ ਐਂਪ ਨੂੰ ਪੂਰੇ ਚੌਦਾਂ ਮਹੀਨੇ ਹੋ ਗਏ ਜੀ ਨਸ਼ੇ ਤੋਂ ਦੂਰ। ਵੀਰ ਨੂੰ ਬਹੁਤ ਬਹੁਤ ਮੁਬਾਰਕਾਂ। ਤੁਸੀਂ ਵੀ ਜਰੂਰ ਕਮੈਂਟਾਂ ਦੇ ਵਿੱਚ ਮੁਬਾਰਕਾਂ ਜਰੂਰ ਦਿਆ ਕਰੋ।
ਤਾੜੀਆਂ ਮਾਰੋ ਬਈ, ਤਾੜੀਆਂ।
ਇਹ ਵੀਡੀਓ ਸਿਰਫ ਤੁਹਾਡੀ ਹੋਪ ਲਈ ਕੇਕ ਕਟਿੰਗ ਦੀ ਵੀਡੀਓ ਪਾਈ ਜਾਂਦੀ ਆ ਵੀ ਇਹਨੂੰ ਦੇਖ ਕੇ ਜਿਹੜੇ ਵੀਰਾਂ ਦੇ ਦਿਮਾਗ 'ਚ ਆਉਂਦਾ ਵੀ ਨਸ਼ਾ ਨਹੀਂ ਛੱਡ ਹੋਊਗਾ, ਉਹ ਵੀ ਕੋਸ਼ਿਸ਼ ਕਰਕੇ ਦੇਖਣ।
ਲੋ ਜੀ, ਕੋਸ਼ਿਸ਼ ਕੇਕ ਖਾਣ ਦੀ ਕੀਤੀ ਜਾਵੇ। ਮੇਰਾ ਵੀ ਬਣਦਾ ਖਾਣਾ।
ਹਾਂ, ਲੈ ਫਿਰ ਤੈਨੂੰ ਵੀ ਖਵਾ ਦਈਏ ਭਰਾ ਇਹਨੂੰ ਵੀ। ਇਹ ਐਂਪ।